ਲਓ ਵੀ ਮਿੱਤਰੋ, ਸੋਲਾਂ ਤਰੀਕ ਨੂੰ ਸੀ Sidaqveer ਦਾ ਸਾਡੇ ਦਾ ਜਨਮ ਦਿਨ ਤੇ ਅਸੀਂ ਸਰਕਾਰੀ ਸਕੂਲ ਦੇ ਬੱਚਿਆਂ ਨੂੰ ਖਵਾਏ ਚੌਲ ਮਿੱਠੇ ਤੇ ਨਾਲੇ ਆਨੰਦ ਆਇਆ ਆਪ ਨੂੰ ਤੇ ਨਾਲੇ ਰੱਜ ਰੱਜ ਕੇ ਖਵਾਏ ਖਾਧੇ ਬੱਚਿਆਂ ਨੇ ਤੇ ਖੁਸ਼ੀ 'ਚ ਟਹਿਲਦੇ ਫਿਰਦੇ ਸੀ। ਤੇ ਅਸੀਂ ਕਿਹਾ ਚਲ ਮਨ ਨੂੰ ਸਕੂਨ ਵੀ ਆਇਆ ਸੇਵਾ ਕਰਕੇ ਬੱਚਿਆਂ ਦੀ। ਤੇ ਫਿਰ ਅਸੀਂ ਕਿਹਾ Sidaqveer ਦਾ ਹੁਣ ਜਨਮ ਦਿਨ ਤਾਂ ਹੈਗਾ ਹੀ ਤੇ ਮੋਗੇ Sidaqveer ਲਈ ਕੋਈ ਗਿਫਟ ਗੁਫਟ ਲੈ ਕੇ ਆਉਂਦੇ ਹਾਂ। ਤੇ Sidaqveer ਨੂੰ ਤਿਆਰ ਕੀਤਾ ਤੇ ਮੈਂ ਕਿਹਾ ਚੱਲ ਵੀ ਚੱਲੀਏ ਮਿੱਤਰਾ, ਤੇਰੇ ਗਿਫਟ ਲਈ। ਆਹ ਸਾਨੂੰ ਮੋਗੇ ਸਾਈਕਲ ਹੀ ਪਸੰਦ ਆਈ ਤੇ ਮੈਡਮ ਨੂੰ ਸੈਂਡ ਕੀਤੀ, ਇਹਨੂੰ ਵੀ ਇਹੀ ਪਸੰਦ ਆ ਗਈ ਹੀਰੋ ਦੀ ਸਾਈਕਲ ਹੀ। ਤੇ ਅਸੀਂ ਚੱਕ ਕੇ ਰੱਖ ਲਈ ਗੱਡੀ ਦੇ ਵਿੱਚ। ਤੇ ਫਿਰ ਮੈਂ ਕਿਹਾ ਮਿੱਤਰਾ ਪਸੰਦ ਆ ਗਈ ਤੇ ਵਿੱਕੀ ਨੂੰ ਕਿਹਾ ਵੀ ਚੱਲ ਵੀ ਵਿੱਕੀ ਮੋੜ ਲਾ ਗੱਡੀ ਆਪਣੀ ਤੇ ਗੱਡੀ ਮੋੜ ਲਾ ਤੇ ਧਿਆਨ ਨਾਲ ਦੱਬੀ ਆ ਤੇ ਆਪਾਂ ਜਾ ਕੇ ਕੇਕ ਕੂਕ ਕੱਟਾਂਗੇ Sidaqveer ਦਾ, ਲੇਟ ਨਾ ਹੋ ਜਾਈਏ। ਤੇ ਆਹ ਸੀ Sidaqveer ਦਾ ਕੇਕ, ਸੋਹਣਾ ਜਿਹਾ ਤੇ ਪਿਆਰਾ ਜਿਹਾ। ਤੋਂ ਬਾਅਦ ਆਪਾਂ ਕੀਤੀ ਅਰਦਾਸ ਬੇਨਤੀ, ਨਾਲ ਨਾਲ ਸਾਡੀ ਪਰਮਾਤਮਾ ਅੱਗੇ ਅਰਦਾਸ ਬੇਨਤੀ ਚੱਲਦੀ ਰਹੀ ਤੇ ਸ਼ੁਕਰਾਨਾ ਕਰਦੇ ਰਹੇ, ਵਾਹਿਗੁਰੂ ਸੱਚੇ ਪਾਤਸ਼ਾਹ ਇਹੋ ਜਿਹੀਆਂ ਸਾਨੂੰ ਮੌਕੇ ਦਿੰਦਾ ਰਹੀਂ ਜਿਹੜਾ ਤੈਨੂੰ ਹਮੇਸ਼ਾ ਯਾਦ ਕਰਦੇ ਰਹੀਏ। ਕੇਕ ਕੱਟਦੇ ਸਮੇਂ ਤੇ ਦਾਦੀਆਂ ਕਹਿੰਦੀਆਂ ਗੀਤ ਅਸੀਂ ਵੀ ਗਾਉਣਾ।
ਜਨਮ ਦਿਨ ਸੁਹਾਣਾ ਮੁਬਾਰਕ ਹੋ ਤੁਮਕੋ, ਜਨਮ ਦਿਨ ਸੁਹਾਣਾ।
ਇਹ ਸਾਰਿਆਂ ਨੇ ਰਲ ਮਿਲ ਕੇ Sidaqveer ਦਾ ਕਰਾਇਆ ਮੂੰਹ ਮਿੱਠਾ ਤੇ ਸਾਰੇ ਜਣੇ ਬਹਿ ਕੇ ਅਸੀਂ ਇੱਕ ਪਰਿਵਾਰ ਪੂਰੇ ਦਾ ਪੂਰਾ ਤੇ ਪੂਰਾ ਸੈਲੀਬ੍ਰੇਸ਼ਨ ਕੀਤਾ ਖੂਬ। ਤੇ ਉਹਦੇ ਵੀਰ ਵੀ ਵੀਡੀਓ ਪਾਉਣ ਦਾ ਲੇਟ ਮਤਲਬ ਇਹ ਸੀਗਾ, ਸਾਡੇ ਸ- ਉਹਦੇ ਵੀਰ ਕਾਫੀ ਦਿਨ ਤਿੰਨ ਚਾਰ ਦਿਨ ਤੋਂ ਬਿਮਾਰ ਸੀਗਾ, ਕੁਛ ਖਾਂਦਾ ਪੀਂਦਾ ਵੀ ਨਹੀਂ ਸੀ, ਹੁਣ ਠੀਕ ਸੀ ਇਸ ਦਿਨ। ਤੇ ਇਹਨੇ ਪਹਿਲੇ ਦਿਨ ਹੀ ਮਾੜਾ ਜਿਹਾ ਕੇਕ ਖਾਧਾ ਤੇ ਨਾਲੇ ਚਲੋ ਮਨ ਨੂੰ ਆਪ ਨੂੰ ਵੀ ਖੁਸ਼ੀ ਹੋਈ ਹੈ ਨਾ। ਤੇ ਫਿਰ ਉਸ ਤੋਂ ਬਾਅਦ ਦਾਦੀਆਂ ਵੀ ਹੋ ਗਈਆਂ ਤਿਆਰ, ਹੋ ਕੇ ਬਹਿ ਗਈਆਂ। ਲਓ ਵੀ ਮੂੰਹ ਮਿੱਠਾ ਕਰੀ ਜਾਂਦਾ ਚੋਬਰ ਸਾਡਾ। ਤੇ ਇਸ ਤੋਂ ਬਾਅਦ ਆਪਾਂ ਫਿਰ ਇਹਨਾਂ ਨੂੰ ਵੀ Sidaqveer ਨਾਲ ਨਾਲ ਉਹ ਲਾਉਂਦਾ ਉਹ ਵੀ ਚਮਚੇ ਉਹਦੇ ਵੀਰ ਵੀ। ਤੇ ਆਹ ਕਹਿੰਦਾ ਮੈਨੂੰ ਵੀ ਬਿਠਾ ਦਿਓ ਵੱਡੇ ਵੀਰੇ ਦੀ ਬੁੱਕਲ 'ਚ, ਇਹ ਵੀ ਛੁੱਟ ਛੁੱਟ ਜਾਂਦਾ ਸੀ ਅੱਗੇ ਨੂੰ। ਉਦੀਸ਼ ਵੀਰ ਸਾਡਾ ਨਿੱਕਾ ਕਾਕਾ ਤੇ ਸਾਡਾ ਇੱਕ ਉਹ ਵੀ ਕਾਕਾ ਬੈਠਾ ਜਿਹੜਾ ਵਿਚਾਰਾ ਸੁਸਤੀ 'ਚ ਸੀਗਾ ਉਦੋਂ। ਤੇ ਨਾਲ ਨਾਲ ਵੀ ਮੂੰਹ ਲਾਉਣ ਨੂੰ ਤਾਂ ਫਿਰਦਾ ਹੱਥ ਮੈਂ ਇਹ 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 ਉਹ ਪਿੱਛੇ ਹੀ ਮੋੜ ਲਿਆ ਕੇਕ। Sidaqveer ਮੂੰਹ ਅੱਡਦਾ ਰਹਿ ਗਿਆ ਤੇ ਬਹਿ ਗਿਆ ਬੁੱਕਲ ਆਦੇਸ਼ ਵੀ ਬੁੱਕਲ 'ਚ। ਲੈ ਵੀ ਨਿੱਕੇ ਨਿੱਕੇ ਸਾਡੇ ਚੋਬਰ, ਵਾਹਿਗੁਰੂ ਇਹਨਾਂ ਨੂੰ ਲੰਮੀ ਉਮਰ ਬਖਸ਼ੇ, ਤੰਦਰੁਸਤੀ ਬਖਸ਼ੇ ਤੇ ਬਸ ਇੱਦਾਂ ਹੀ ਪਿਆਰ ਬਣਾਈ ਰੱਖੇ ਸਾਡੇ ਸਾਰੇ ਪਰਿਵਾਰ 'ਚ ਤੇ ਰਲ ਮਿਲ ਕੇ ਇੱਦਾਂ ਹੀ ਸੈਲੀਬ੍ਰੇਸ਼ਨ ਕਰਦੇ ਰਹੀਏ ਅਸੀਂ। ਤੇ ਫਿਰ ਅਸੀਂ ਕਿਹਾ ਆ ਜਾ ਵੀ Sidaqveer, ਤੇਰੀ ਸਾਈਕਲ ਚਲਾਉਣ ਦੀ ਵਾਰੀ ਆ ਗਈ। ਤੇ Sidaqveer ਨੇ ਕੱਢਿਆ ਇੱਕ ਨਿੱਕਾ ਜਿਹਾ ਲੌਬੀ ਦੇ ਵਿੱਚ ਗੇੜਾ। ਤੇ ਵਾਹਿਗੁਰੂ ਇੱਦਾਂ ਹੀ ਸੈਲੀਬ੍ਰੇਸ਼ਨ ਨਿੱਕੀਆਂ ਨਿੱਕੀਆਂ ਅਸੀਂ ਮਨਾਉਂਦੇ ਰਹੀਏ ਪਰਿਵਾਰ ਨਾਲ ਰਲ ਮਿਲ ਕੇ। ਤੇ ਸਾਡੀ ਕਿਵੇਂ ਲੱਗੀ ਇਹ ਛੋਟੀ ਜਿਹੀ ਵੀਡੀਓ, ਤੇ ਇੱਦਾਂ ਹੀ ਪਿਆਰ ਸਤਿਕਾਰ ਤੁਸੀਂ ਵੀ ਬਖਸ਼ਦੇ ਰਹਿਣਾ ਤੇ ਲਾਈਕ ਫੋਲੋ ਜ਼ਰੂਰ ਕਰਦੇ ਰਹਿਣਾ। ਸਤਿ ਸ਼੍ਰੀ ਅਕਾਲ ਦੋਸਤੋ।